ਦੋਹਰਾ। ਐਸੇ ਚੰਡ ਪ੍ਰਤਾਪ ਤੇ ਦੇਵਨ ਵੱਡਿਓ ਪ੍ਰਤਾਪ। ਇਸ ਤਰ੍ਹਾਂ ਚੰਡੀ ਦੇ ਪ੍ਰਤਾਪ ਨਾਲ ਦੇਵਤਿਆਂ ਦਾ ਪ੍ਰਤਾਪ ਵੱਧ ਗਿਆ। ਤੀਨ ਲੋਕ ਜੈ ਜੈ ਕਰੈ, ਰਰੈ ਨਾਮ ਸਤ ਜਾਪ। ਅਤੇ ਤਿੰਨੇ ਲੋਕ ਦੇਵੀ ਦੀ ਜੈ ਜੈਕਾਰ ਕਰਦੇ ਹੋਏ ਮਾਰਕੰਡੈ ਪੁਰਾਣ ਦੀ ਸਤਸਈ ਵਿਚਲੇ ਨਾਵਾਂ ਦੇ ਸਰੋਤਰ ਦਾ ਜਾਪ ਕਰਨ ਲੱਗੇ। ਇਸੀ ਭਾਤ ਸੋ ਦੇਵਤਨ ਰਾਜ ਕੀਓ ਸੁਖ ਮਾਨ। ਇਸ ਤਰ੍ਹਾਂ ਦੇਵਤਿਆਂ ਨੇ ਰਾਜ ਕੀਤਾ ਅਤੇ ਸੁਖ ਮਾਣਿਆ। ਬਾਹਰ ਸੁੰਭ ਨੈਸੁੰਭ ਦੋਇ ਦੈਂਤ ਵੱਡੇ ਬਲਵਾਨ। ਫਿਰ ਸੁੰਭ ਨਿਸੁੰਭ ਨਾਂ ਵਾਲੇ ਦੋ ਵੱਡੇ ਬਲਵਾਨ ਦੈਂਤ ਪੈਦਾ ਹੋ ਗਏ। ਇੰਦਰ ਲੋਕ ਕੇ ਰਾਜ ਹਿਤ ਚੜ੍ਹਤ ਆਏ ਨਿਰਪ ਸੁੰਭ। ਇੰਦਰ ਲੋਕ ਦਾ ਰਾਜ ਪ੍ਰਾਪਤ ਕਰਨ ਲਈ ਰਾਜਾ ਸੁੰਭ ਸੈਨਾ ਚਤੁਰੰਗਨ ਰਚੀ ਪਾਇਕ ਰਥ ਹੈ ਕੁੰਭ। ਪੈਦਲ ਰਥ ਅਤੇ ਹਾਥੀਆਂ ਵਾਲੀ ਚਤੁਰੰਗੀ ਸੈਨਾ ਸਜਾ ਕੇ ਚੜ੍ਹ ਆਇਆ। ਸਵਈਆ। ਬਾਜਤ ਡੰਕ ਪੁਰੀ ਧੁਨ ਕਾਨ ਸੋ ਸੰਕ ਪੁਰੰਦਰ ਮੁੰਦਤ ਪੌਰੈ। ਦੈਂਤਾਂ ਦੀ ਫੌਜ ਦੇ ਡੰਕੇ ਦੇ ਵਜਨ ਦੀ ਆਵਾਜ਼ ਜਦ ਇੰਦਰ ਦੇ ਕੰਨ ਵਿੱਚ ਪਈ ਤਾਂ ਉਸਨੇ ਸ਼ੰਕਾਵਾਨ ਹੋ ਕੇ ਇੰਦਰਪੁਰੀ ਦੇ ਦਰਵਾਜ਼ੇ ਬੰਦ ਕਰ ਲਏ। ਸੁਰ ਮੈ ਨਾਹੀ ਰਹੀ ਦੁੱਤ, ਦੇਖ ਕੇ ਜੁੱਧ ਕੋ ਦੈਤ ਭਏ ਇਕ ਠੌਰੈ। ਦੈਂਤਾਂ ਨੂੰ ਯੁੱਧ ਲਈ ਇੱਕ ਥਾਂ ਇਕੱਠੇ ਹੋਇਆਂ ਵੇਖ ਕੇ ਸੂਰਜ ਵਿਚਲੀ ਜੋਤ ਵੀ ਛੀਣ ਹੋ ਗਈ। ਅਰਥਾਤ ਦੈਂਤਾਂ ਦੇ ਇਕੱਠੇ ਹੋਣ ਨਾਲ ਉੱਠੀ ਧੂੜ ਨੇ ਸੂਰਜ ਦੀ ਰੋਸ਼ਨੀ ਨੂੰ ਢੱਕ ਦਿੱਤਾ। ਕਾਪ ਸਮੁੰਦਰ ਉਠੇ ਸਿਗਰੇ, ਬਹੁ ਭਾਰ ਭਈ ਧਰਣੀ ਗਤ ਔਰੈ। ਸਾਰੇ ਸਮੁੰਦਰ ਕੰਬਣ ਲੱਗ ਗਏ ਅਤੇ ਬਹੁਤੇ ਭਾਰ ਕਾਰਨ ਧਰਤੀ ਦੀ ਹਾਲਤ ਵੀ ਹੋਰ ਜਿਹੀ ਹੋ ਗਈ। ਮੇਰ ਹਲਿਓ ਦਹਿਲਿਓ ਸੁਰ ਲੋਕ, ਜਬੈ ਦਲ ਸੁੰਭ ਨਿਸੁੰਭ ਕੇ ਦੋਰੈ। ਸੁਮੇਰ ਪਰਬਤ ਹਿੱਲ ਗਿਆ, ਇੰਦਰ ਲੋਕ ਸਹਿਮ ਗਿਆ, ਜਦੋਂ ਸੁੰਭ ਨਿਸੁੰਭ ਦੀ ਸਾਰੀ ਫੌਜ ਨੇ ਚੜ੍ਹਾਈ ਕਰ ਦਿੱਤੀ। ਦੋਹਰਾ। ਦੇਵ ਸਭੈ ਮਿਲ ਕੇ ਤਬੈ ਗਏ ਸਕਰ ਪਹਿ ਧਾਏ। ਤਦ ਸਾਰੇ ਦੇਵਤੇ ਮਿਲ ਕੇ ਇੰਦਰ ਸਕਰ ਕੋਲ ਗਏ। ਕਹਿਓ ਦੈਤ ਆਏ ਪਰਬਲ, ਕੀਜੈ ਕਹਾ ਉਪਾਏ। ਅਤੇ ਕਿਹਾ ਕਿ ਪ੍ਰਬਲ ਦੈਂਤ ਚੜ੍ਹ ਆਏ ਹਨ, ਉਹਨਾਂ ਤੋਂ ਬਚਣ ਦਾ ਕੋਈ ਉਪਾਅ ਕਰੋ। ਸੁਨ ਕਪਿਓ ਸੁਰਪਾਲ, ਤਬ ਕੀਨੋ ਜੁਧ ਉਪਾਏ। ਇਹ ਗੱਲ ਸੁਣ ਕੇ ਇੰਦਰ ਕ੍ਰੋਧਵਾਨ ਹੋਇਆ ਅਤੇ ਤਦੋਂ ਹੀ ਯੁੱਧ ਦਾ ਉਪਾਅ ਕੀਤਾ। ਸੇਖ ਦੇਵ ਗਨ ਜੇ ਹੁਤੇ, ਤੇ ਸਭ ਲੀਏ ਬੁਲਾਏ।
ਜਿਤਨੇ ਹੋਰ ਬਾਕੀ ਦੇਵ ਸਮੂਹ ਸਨ, ਉਹਨਾਂ ਸਾਰਿਆਂ ਨੂੰ ਬੁਲਾ ਲਿਆ। ਸਵਈਆ। ਭੂਮ ਕੋ ਭਾਰ ਉਤਾਰਨ ਕੋ ਜਗਦੀਸ਼ ਵਿਚਾਰ ਕੈ ਯੁੱਧ ਠਟਾ। ਭੂਮੀ ਦਾ ਭਾਰ ਉਤਾਰਨ ਲਈ ਜਗਤ ਦੇ ਈਸ਼ਵਰ ਨੇ ਵਿਚਾਰ ਪੂਰਵਕ ਯੁੱਧ ਦਾ ਸਾਗ ਬਣਾਇਆ। ਗਰਜੈ ਮਦ ਮਤ ਕਰੀ ਬਦਰਾ, ਪਗ ਪੰਤ ਲਸੈ ਜਨ ਦੰਤ ਗਟਾ। ਮਦ ਸ਼ਰਾਬ ਦੀ ਮਸਤੀ ਵਿੱਚ ਹਾਥੀ ਬੱਦਲਾਂ ਵਾਂਗ ਗੱਜਦੇ ਹਨ ਅਤੇ ਉਹਨਾਂ ਦੇ ਦੰਦ ਇੰਜ ਲੱਗਦੇ ਸਨ ਮਾਨੋ ਬਗਲਿਆਂ ਦੀਆਂ ਕਤਾਰਾਂ ਚਮਕ ਰਹੀਆਂ ਹੋਣ। ਪਹਿਰੈ ਤਨ ਤਰਾਣ ਫਿਰੈ ਤਹਿ ਬੀਰ, ਲੀਏ ਬਰਛੀ ਕਰ ਬਿਜ ਛਟਾ। ਉੱਥੇ ਕਵਚਧਾਰੀ ਸੂਰਵੀਰ ਹੱਥ ਵਿੱਚ ਬਰਛੇ ਧਾਰਨ ਕੀਤੇ ਹੋਇਆਂ ਇੰਜ ਫਿਰਦੇ ਹਨ ਮਾਨੋ ਬਿਜਲੀ ਦੀ ਲਿਸ਼ਕ ਪੈ ਰਹੀ ਹੋਵੇ। ਦਲ ਦੈਤਨ ਕੋ ਅਰ ਦੇਵਨ ਪੈ, ਉਮੜਿਓ ਮਾਨੋ ਘੋਰ ਘਮੰਡ ਘਟਾ। ਦੈਂਤਾਂ ਦਾ ਦਲ ਆਪਣੇ ਵੈਰੀ ਦੇਵਤਿਆਂ ਉੱਤੇ ਇੰਜ ਉਮੜ ਪਿਆ ਮਾਨੋ ਘੋਰ ਕਾਲੀ ਘਟਾ ਛਾ ਗਈ ਹੋਵੇ। ਦੋਹਰਾ। ਸਗਲ ਦੈਤ ਇਕੱਠੇ ਭਏ, ਕਰਿਓ ਜੁੱਧ ਕੋ ਸਾਜ। ਸਾਰੇ ਦੈਂਤਾਂ ਨੇ ਇਕੱਠੇ ਹੋ ਕੇ ਯੁੱਧ ਦਾ ਵਿਧਾਨ ਕੀਤਾ। ਅਮਰਪੁਰੀ ਮਹਿ ਜਾਏ ਕੈ, ਘੇਰ ਲਿਓ ਸੁਰ ਰਾਜ। ਅਤੇ ਅਮਰਪੁਰੀ ਇੰਦਰਪੁਰੀ ਵਿੱਚ ਜਾ ਕੇ ਇੰਦਰ ਨੂੰ ਘੇਰ ਲਿਆ। ਸਵਈਆ। ਖੋਲ ਕੈ ਦੁਆਰਾ ਕਿਵਾਰ, ਸਭੈ ਨਿਕਸੀ ਅਸੁਰਾਰ ਕੀ ਸੈਨ ਚਲੀ। ਸਾਰਿਆਂ ਦਰਵਾਜ਼ਿਆਂ ਦੇ ਬੂਹੇ ਖੋਲ ਕੇ ਦੇਵਤਿਆਂ ਦੀ ਸੈਨਾ ਨਿਕਲ ਕੇ ਚੱਲ ਪਈ। ਰਣ ਮੈਂ ਤਬ ਆਨ ਇਕੱਤਰ ਭਏ, ਲੱਖ ਸਤਰ ਕੀ ਪੱਤਰ ਜਿਉ ਸੈਨ ਹਲੀ। ਤਦ ਉਹ ਸਾਰੇ ਯੁੱਧ ਭੂਮੀ ਵਿੱਚ ਆ ਕੇ ਇਕੱਠੇ ਹੋ ਗਏ। ਉਹਨਾਂ ਨੂੰ ਆਇਆਂ ਵੇਖ ਕੇ ਵੈਰੀਆਂ ਦੈਂਤਾਂ ਦੀ ਸੈਨਾ ਪਿੱਪਲ ਦੇ ਪੱਤਰ ਵਾਂਗ ਡੁਲਾਇਮਾਨ ਹੋ ਗਈ। ਦਰਮ ਦੀਰਘ ਜਿਉ ਗੱਜ ਬਾਜ ਹਲੇ, ਰਥ ਪਾਇਕ ਜਿਉ ਫਲ ਫੂਲ ਕਲੀ। ਹਾਥੀ ਵੱਡਿਆਂ ਦਰਖਤਾਂ ਵਾਂਗ, ਘੋੜੇ ਫਲਾਂ ਵਾਂਗ, ਰਥ ਫੁੱਲਾਂ ਵਾਂਗ ਅਤੇ ਪੈਦਲ ਸਿਪਾਹੀ ਕਲੀਆਂ ਵਾਂਗ ਹਿੱਲਣ ਲੱਗ ਗਏ। ਦਲ ਸੁੰਭ ਕੋ ਮੇਘ ਬਿਡਾਰਨ ਕੋ, ਨਿਕਸਿਓ ਮਗਵਾ ਮਾਨੋ ਪੌਨ ਬਲੀ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸੁੰਭ ਦੇ ਸੈਨਾ ਰੂਪੀ ਬੱਦਲ ਨੂੰ ਖਿਡਾਉਣ ਲਈ ਇੰਦਰ ਰੂਪੀ ਤੇਜ਼ ਹਵਾ ਚੱਲੀ ਹੋਵੇ। ਇਹ ਕੋਪ ਪੁਰੰਦਰ ਦੇਵ ਚੜੇ, ਉਤ ਜੁਧ ਕੋ ਸੁੰਭ ਚੜੇ ਰਣ ਮੈਂ। ਇਧਰੋਂ ਕ੍ਰੋਧਵਾਨ ਹੋ ਕੇ ਇੰਦਰ ਅਤੇ ਹੋਰ ਦੇਵਤੇ ਚੜੇ ਅਤੇ ਉਧਰੋਂ ਯੁੱਧ ਲਈ ਸੁੰਭ ਰਣ ਭੂਮੀ ਵਿੱਚ ਆ ਜੰਮਿਆ।
ਕਰ ਬਾਨ ਕਮਾਨ ਕਿਰਪਾਨ ਗਦਾ, ਪਹਿਰੇ ਤਨ ਤਰਾਣ ਤਬੈ ਤਨ ਮੈਂ। ਉਦੋਂ ਸਾਰਿਆਂ ਨੇ ਹੱਥ ਵਿੱਚ ਤੀਰ ਕਮਾਨ, ਕਿਰਪਾਨ, ਗਦਾ ਫੜੇ ਹੋਏ ਸਨ ਅਤੇ ਸਰੀਰ ਉੱਤੇ ਕਵਚ, ਤਨ ਤਰਾਣ ਧਾਰਨ ਕੀਤੇ ਹੋਏ ਸਨ। ਤਬ ਮਾਰ ਮਚੀ ਦੂਹੂੰ ਔਰਨ ਤੇ, ਨਾ ਰਹਿਓ ਭਰਮ ਸੂਰਨ ਕੇ ਮਨ ਮੈਂ। ਤਦ ਦੋਹਾਂ ਪਾਸਿਆਂ ਤੋਂ ਮਾਰੋ ਮਾਰ ਮਚ ਗਈ ਅਤੇ ਸੂਰਮਿਆਂ ਦੇ ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਭਰਮ ਨਾ ਰਿਹਾ। ਬਹੁ ਜੰਬੁਕ ਗ੍ਰਿਜ ਚਲੈ ਸੁਨ ਕੈ, ਅਤ ਮੋਦ ਬਢਿਓ ਸਿਵ ਕੇ ਗਨ ਮੈਂ। ਯੁੱਧ ਛਿੜਨ ਦੀ ਗੱਲ ਸੁਣ ਕੇ ਬਹੁਤ ਸਾਰੇ ਗਿੱਦੜ ਅਤੇ ਗਿਰਜਾਂ ਮਾਸ ਭੱਛਣ ਲਈ ਤੁਰ ਪਈਆਂ ਅਤੇ ਸ਼ਿਵ ਗਣਾਂ ਦੇ ਮਨ ਵਿੱਚ ਵੀ ਪ੍ਰਸੰਨਤਾ ਦੀ ਲਹਿਰ ਦੌੜ ਗਈ। ਰਾਜ ਪੁਰੰਦਰ ਕੋਪ ਕੀਓ, ਇਤ ਯੁੱਧ ਕੋ ਦੈਤ ਜੁਰੇ ਉਤ ਕੈਸੇ। ਇਧਰੋਂ ਰਾਜਾ ਇੰਦਰ ਨੇ ਕ੍ਰੋਧ ਕੀਤਾ ਅਤੇ ਉਧਰੋਂ ਯੁੱਧ ਲਈ ਦੈਂਤ ਕਿਵੇਂ ਜੁੜੇ। ਸਿਆਮ ਘਟਾ ਘੁਮਰੀ ਘਨ ਘੋਰ ਕੈ, ਘੇਰ ਲਿਓ ਹਰ ਕੋ ਰਵ ਤੈਸੇ। ਜਿਵੇਂ ਘਨਘੋਰ ਕਾਲੀਆਂ ਘਟਾਵਾਂ ਨੇ ਘੁਮੇਰੀ ਪਾ ਕੇ ਇੰਦਰ ਰੂਪੀ ਸੂਰਜ ਦੇ ਰਥ ਨੂੰ ਘੇਰ ਲਿਆ ਹੋਵੇ। ਸਕਰ ਕਮਾਨ ਕੇ ਬਾਣ ਲਗੇ, ਸਰ ਫੋਕ ਲਸੈ ਅਰ ਕੇ ਉਰ ਐਸੇ। ਇੰਦਰ ਦੇ ਧਨੁਸ਼ ਤੋਂ ਨਿਕਲੇ ਹੋਏ ਤੀਰਾਂ ਦੇ ਬਾਗੜੇ ਪਿਛਲੇ ਹਿੱਸੇ ਵੈਰੀਆਂ ਦੀਆਂ ਛਾਤੀਆਂ ਵਿੱਚ ਇੰਜ ਚਮਕ ਰਹੇ ਸਨ, ਮਾਨੋ ਪਹਾੜ ਕਰਾਰ ਮੈਂ ਚੋਂਚ ਪਸਾਰ ਰਹੇ ਸਿਸ ਸਾਰਕ ਜੈਸੇ। ਮਾਨੋ ਪਹਾੜ ਦੀ ਦਰਾੜ ਵਿੱਚੋਂ ਮੈਨਾ ਸਾਰਕ ਦੇ ਬੱਚੇ ਜਿਵੇਂ ਚੁੰਝਾਂ ਪਸਾਰ ਰਹੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।